ਫਿਰੋਜ਼ਪੁਰ ਜ਼ਿਲ੍ਹੇ ਦੇ ਵਿਧਾਨ ਸਭਾ ਹਲਕਾ ਗੁਰੂ ਹਰਸਹਾਏ ਦੇ ਪਿੰਡ ਮੋਹਨ ਕੀ ਉਤਾੜ ਨੇੜੇ ਸਕੂਲ ਵੈਨ ਅਤੇ ਆਲਟੋ ਕਾਰ ਦੇ ਵਿਚਾਲੇ ਇੱਕ ਭਿਆਨਕ ਟੱਕਰ ਹੋਈ ਹੈ, ਜਿਸ ਦੇ ਵਿੱਚ ਵੈਨ ਚਾਲਕ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ ਤੇ ਜਿਸ ਨੂੰ ਇਲਾਜ ਲਈ ਫਿਰੋਜ਼ਪੁਰ ਭੇਜ ਦਿੱਤਾ ਗਿਆ ਹੈ। ਮੌਕੇ ਤੇ ਜਾਨ ਬਚਾਉਣ ਵਾਲੇ ਲੋਕਾਂ ਨੇ ਦੱਸਿਆ ਕਿ ਸਕੂਲ ਵੈਨ ਗੁਰੂ ਹਰਸਹਾਏ ਬੱਚੇ ਛੱਡ ਕੇ ਵਾਪਸ ਗੋਲੂਕਾ ਮੋੜ ਵਾਲੇ ਪਾਸੇ ਪਰਤ ਰਹੀ ਸੀ ਤਾਂ ਸਾਹਮਣੇ ਦੂਜੇ ਪਾਸੇ ਅਲਟੋ ਕਾਰ ਜੋ ਕਿ ਓਵਰ ਸਪੀਡ ਵਿੱਚ ਸੀ, ਜਿਸ ਨੇ ਡਿਵਾਈਡਰਾਂ ਨੂੰ ਪਾਸ ਕਰਦੇ ਹੋਏ ਦੂਸਰੇ ਪਾਸੇ ਜਾ ਕੇ ਵੈਨ ਚਾਲਕ ਦੇ ਵਿੱਚ ਆਲਟੋ ਕਾਰ ਮਾਰੀ, ਜਿਸ ਕਰਕੇ ਵੈਨ ਚਾਲਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਤੇ ਉਸ ਦੇ ਨਾਲ ਬੈਠਾ ਹੋਇਆ ਵੀ ਇੱਕ ਸਹਾਇਕ ਵਿਅਕਤੀ ਜ਼ਖਮੀ ਹੋਇਆ, ਜਦਕਿ ਵੈਨ ਦੇ ਵਿੱਚ ਬੱਚੇ ਨਹੀਂ ਸਨ। ਬੱਚਿਆਂ ਨੂੰ ਗੁਰੂ ਹਰਸਹਾਏ ਛੱਡ ਕੇ ਵੈਨ ਚਾਲਕ ਰਿੰਕੂ ਨਾਮ ਨੌਜਵਾਨ ਘਰ ਵਾਪਸ ਪਰਤ ਰਿਹਾ ਸੀ ਤਾਂ ਇਹ ਅਚਾਨਕ ਹਾਦਸਾ ਵਾਪਰਿਆ।
ਕਿੱਥੇ?
ਮੌਕੇ ਤੇ ਲੋਕਾਂ ਨੇ ਦੱਸਿਆ ਕਿ ਇਸ ਆਲਟੋ ਕਾਰ ਨੂੰ ਇੱਕ ਲੜਕੀ ਚਲਾ ਰਹੀ ਸੀ, ਜੋ ਸਕੂਲ ਟੀਚਰ ਦੱਸੀ ਜਾ ਰਹੀ ਹੈ।
ਕਿਹੜੇ ਪਿੰਡ? ਉਹ ਕਾਲੀ
ਦੋਨਾਂ ਪਾਸੇ ਫੱਟੜ ਹੋਇਆਂ ਨੂੰ ਲੋਕਾਂ ਨੇ ਬਚਾ ਕੇ ਹਸਪਤਾਲ ਭੇਜਿਆ। ਪੰਜਾਬ ਵਾਰਤਾ ਲਈ ਬਿਊਰੋ ਰਿਪੋਰਟ, ਗੁਰੂ ਹਰਸਹਾਏ।
ਦੀ ਡੈਥ ਹੋਈ ਹੈ, ਵੈਨ ਚਾਲਕ ਜਿਹੜਾ ਗੁਰੂ ਹਰਸਹਾਏ ਤੋਂ ਗੋਲੂ ਕਰਨ ਜਾ ਰਿਹਾ ਸੀ, ਤੁਹਾਡੇ ਪਿੰਡ ਦਾ ਸੀ?
ਹਾਂਜੀ, ਸਾਡੇ ਪਿੰਡ ਦਾ ਸੀ। ਇਹ ਰਿੰਕੂ ਕੁਮਾਰ ਸੀ, ਜੈ ਕਿਸ਼ਨ ਦਾ ਲੜਕਾ ਸੀ, ਬੇਟਾ ਸੀ। ਸਿਰਫ ਇਹਦੇ ਕੋਲ ਸਿਰਫ ਪੰਜ ਸਾਲ ਦਾ ਬੇਟਾ ਸੀ, ਇੱਕੋ ਮੁੰਡਾ ਸੀ ਜੀ।
ਹੂੰ
ਬਹੁਤ ਮਾੜਾ ਹਾਲ ਹੋਇਆ, ਬਹੁਤ ਜ਼ਿਆਦਾ ਜੀ। ਪਿੰਡ 'ਚ ਪੂਰਾ ਅਫਸੋਸ ਹੋਇਆ ਜੀ।
ਤੇ ਕਿਵੇਂ ਘਟਨਾ ਦਾ ਪਤਾ ਲੱਗਿਆ ਸਾਰਾ?
ਘਟਨਾ ਦਾ ਜਦੋਂ ਪਤਾ ਲੱਗਾ ਜੀ, ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਇੱਕ ਤਾਂ ਜੀ ਸਾਡੇ।
ਹੂੰ।
ਬਹੁਤ ਮਾੜਾ ਹੋਇਆ ਜੀ।